ਹੈ ਭੈਣੇ, ਹਮੀਰੋ ਬੇਬੇ ਆ ਗਈ ਹੂ।
ਚੱਲ ਕਮਲ, ਛੇਤੀ ਆ ਜਾ ਮੇਰੇ ਤੇ ਸੌਂ ਲੱਗਾ ਅੱਜ ਮੇਰਾ ਜੀ ਨਹੀਂ ਲੱਗਿਆ। ਇਹ ਤੁਮ ਗੱਲ ਨਹੀਂ ਮੰਨਦੀ ਬੇਬੇ ਕਿਸੇ ਦੀ।
ਚੱਲ ਯਾਰ।
ਕੀ ਆ ਗਈ ਬੇਬੇ?
ਹਾਂ, ਆ ਗਈ ਪੁੱਤ।
ਆ ਗਈ?
ਹਾਂ।
ਨਹੀਂ, ਸਾਡਾ ਤਾਂ ਜੀ ਨਹੀਂ ਲੱਗਿਆ ਅੱਜ।
ਅੱਛਾ।
ਹੋਰ ਬੇਬੇ, ਤੇਰੇ ਬਿਨਾਂ ਜੀ ਨਹੀਂ ਲੱਗਿਆ ਅੱਜ।
ਬਹਿ ਜਾ, ਬਹਿ ਜਾ, ਅੱਜ ਤਾਂ ਤੂੰ ਥੱਕ ਗਈ ਹੋਏਂਗੀ।
ਹੋਰ, ਅੱਜ ਮੈਂ ਥੱਕ ਗਈ।
ਕਮਲ, ਇਹਨੂੰ ਐ- ਇਹ ਅੱਜ ਨਰੇਗਾ 'ਚ ਗਈ ਸੀ ਬੇਬੇ।
ਅੱਛਾ, ਠੀਕ ਹੈ।
ਹਾਂ।
ਸਾਰਾ ਦਿਨ ਨਹੀਂ ਸਾਡਾ ਜੀ ਲੱਗਿਆ ਅੱਜ। ਨਹੀਂ ਦੇ ਲੈ ਤੂੰ ਕਿੰਨੇ ਗੇੜੇ ਮਾਰਦੀ ਐ।
ਫੇਰ ਹੋਰ ਮੈਨੂੰ ਅੱਜ ਗੇੜਾ ਨਹੀਂ।
ਫਿਰ ਅੱਜ ਤੈਨੂੰ ਛੁੱਟੀ ਕਿੰਨੇ ਵਜੇ ਮਿਲ ਗਈ?
ਸਾਨੂੰ ਛੁੱਟੀ ਮਿਲ ਗਈ ਤਿੰਨ ਵਜੇ।
ਛੁੱਟੀ ਨੂੰ ਕਿਹੜਾ ਸਕੂਲ ਚ ਆ ਬੇਬੇ? ਐ ਲੈ ਉਹ ਗੱਲਾਂ ਬੇਬੇ ਲੈ।
ਬੇਬੇ ਕਹਿੰਦੀ ਅੱਜ ਮੈਨੂੰ ਭਾਈ ਸਾਰੇ ਪੁੱਛਣ, ਤੇਰੀ ਵੀਡੀਓ ਦੇਖੀ ਸੀ, ਤੇਰੀ ਵੀਡੀਓ।
ਹਾਂ
ਮੈਂ ਬੇਬੇ ਤੂੰ ਵਾਇਰਲ ਹੋ ਗਈ।
ਹਾਂ, ਬੇਬੇ ਦਾ ਸਕੂਲ ਵਾਲੀਆਂ ਗੱਲਾਂ ਕਰਦੇ, ਛੁੱਟੀ ਮਿਲ ਗਈ ਲੈ।
ਇਹਨੂੰ ਕੰਮ ਲਾਇਆ ਕਿਹਾ ਹੈਗਾ ਵੀ ਤੂੰ ਕੰਮ ਇਹ ਸਾਰਾ ਛੱਡ ਦੇ।
ਹਾਂ ਹਾਂ
ਆ ਬੈਠੀ ਆ ਬੇਬੇ। ਬੇਬੇ ਤੈਨੂੰ ਕਹਿਣਾ ਨਾ ਸੀ।
ਹੂੰ।
ਇਹ ਇਹ ਕਹਿੰਦੀ ਵੀ ਨਹੀਂ, ਮੈਨੂੰ ਐ ਵੀ ਵਧੀਆ ਨਹੀਂ ਲੱਗਦਾ ਹੈਗਾ। ਕਹੇ ਬੇਬੇ ਕੋਈ ਵੀ ਚੀਜ਼ ਦੀ ਲੋੜ ਆ ਤੈਨੂੰ, ਜੋ ਤੈਨੂੰ ਮਾਂ ਹੀ ਕਹਤਾ ਹਨਾ ਵੀ ਤੂੰ ਆਪਦਾ ਘਰ ਸਮਝ ਕੇ ਲੈ ਆ ਤੂੰ।
ਹਾਂ,
ਆ ਬੇਬੇ ਦਾ ਘਰ ਦਿਖਾ ਦੇ, ਹਮੀਰੋ ਬੇਬੇ ਦਾ।
ਸਹੀ ਗੱਲ ਹੈ। ਆ ਜੀ ਹਮੀਰੋ ਬੇਬੇ ਦਾ ਸਾਡੀ ਦਾ ਘਰ ਆ, ਤੁਸੀਂ ਦੇਖ ਸਕਦੇ ਹੋ।
ਹਾਂ, ਦੇਖ ਸਕਦੇ, ਇਹ ਬੇਬੇ ਦਾ ਘਰ ਹੈ ਹਮੀਰੋ ਦਾ। ਹੁਣ ਬੇਬੇ ਕਹਿੰਦੀ ਤਿੰਨ ਦਿਨ ਆਹ ਸੱਚ ਹਫਤਾ ਮੈਂ ਡਿਊਟੀ ਕਰਨੀ ਹੈ।
ਅੱਛਾ,
ਮੈਂ ਤੈਨੂੰ ਬਹੁਤ ਜ਼ੋਰ ਲਾਉਣੇ ਬੇਬੇ, ਜਾ ਨਾ
ਹੂੰ।
ਕੀ ਕਰਨਾ ਬੇਬੇ?
ਤੂੰ, ਜਾ ਨਾ।
ਹੈਂ?
ਇਹਨੂੰ ਕਹਿਣੇ ਵੀ ਜਾ ਨਾ ਬੇਬੇ।
ਕੀ ਕਰਨਾ ਤੂੰ?
ਇਹ ਕਹਿੰਦੀ ਮੇਰਾ ਕਾਰਡ ਬੰਦ ਹੋ ਜਾਊਗਾ।
ਅੱਛਾ, ਨਰੇਗਾ ਵਾਲਾ।
ਮੇਰਾ ਕਾਰਡ ਬੰਦ ਹੋ ਜੂ। ਹਾਂ।
ਨਰੇਗਾ ਵਾਲਾ ਕਹਿੰਦੀ ਮੇਰਾ ਕਾਰਡ ਬੰਦ ਹੋ ਜਾਊਗਾ।
ਕੋਈ ਨਾ,
ਇਹੋ ਜਿਹੀਆਂ ਗੱਲਾਂ ਕਰਦੇ ਆ ਬੇਬੇ ਦਾ। ਹੋਰ ਇਹਨੂੰ ਇਹ ਕਹਿੰਦੇ ਬੇਬੇ ਤੂੰ,
ਤੂੰ ਸਾਡੇ ਨਾਲ ਰਿਹਾ ਕਰ ਬੇਬੇ।
ਮੈਂ ਤੁਹਾਡੇ ਨਹੀਂ ਰਹੂੰਗੀ, ਮੈਂ ਜ- ਪੰਜ ਦਿਨ ਰਹੀ।
ਇਹ ਕਹਿੰਦੀ ਪੰਜ ਦਿਨ ਮੈਨੂੰ ਲਾ ਲੈਂਦੇ।
ਪੰਜ ਦਿਨ ਲਾ ਲਾਂਗੇ।
ਲਾ ਲਾ ਚੱਲ।
ਬੇਬੇ ਕਹਿੰਦੀ ਮੈਨੂੰ ਪੰਜ ਦਿਨ ਦੀ ਡਿਊਟੀ ਕਰ ਲੈਂਦੇ। ਉਹ ਕਮਲ ਤੂੰ ਇਹ ਦੇਖ, ਪ੍ਰਾਈਵੇਟ ਤਨਖਾਹ ਵੱਧ ਹੈ, ਬੇਬੇ ਦੀ ਤਨਖਾਹ ਘੱਟ ਹੈ। ਸਰਕਾਰੀ ਤਨਖਾਹ
ਹੂੰ, ਕਿੰਨੀ ਦਿੰਦੇ ਬੇਬੇ?
ਹੈਂ?
ਕਿੰਨੀ ਬੇਬੇ ਦਿਹਾੜੀ ਦਿੰਦੇ ਨੇ ਉਹ?
ਤਿੰਨ ਸੌ ਤੋਂ ਉੱਤੇ।
ਤਿੰਨ ਸੌ ਤੋਂ ਉੱਤੇ ਘੱਟ ਹੈ।
ਭਗਵੰਤ ਮਾਨ ਜ਼ਮੀਨ ਥੱਲੇ ਬਹਿ ਗਿਆ।
ਹੂੰ।
ਘੱਟ ਹੈ ਕਮਲ ਹਨਾ। ਦੇਖ ਇਹ ਵਿਚਾਰੀ ਆ ਜਾਂਦੀ ਮੇਰਾ ਕਾਰਡ ਨਾ ਬੰਦ ਹੋ ਜੇ ਨਾ।
ਹੂੰ
ਹੋਰ।
ਵੀ ਚੱਲ ਮਜਬੂਰੀਆਂ ਹੁੰਦੀਆਂ ਨੇ ਕਮਲ, ਆਪਾਂ ਤੈਨੂੰ ਬਹੁਤ ਜ਼ੋਰ ਲਾਉਣੇ, ਮੰਨਦੀ ਨਹੀਂ ਮਰ ਕਿਸੇ ਦੀ ਗੱਲ ਨਹੀਂ ਮੰਨਦੀ ਇਹ।
ਹੂੰ, ਸਹੀ ਗੱਲ ਆ। ਠੀਕ।
ਬਾਈ ਹੁਣ ਸਾਰੇ ਜਿੰਨੇ ਇਹਦੇ ਸਾਰੇ ਕਹਿੰਦੇ ਨੇ ਮੇਰੀ ਮਾਂ ਗਈ, ਇਹਨੂੰ ਦ- ਕਮੈਂਟਾਂ 'ਚ ਦੱਸੋ ਵੀਰ ਬਣ ਕੇ, ਫਿਰ ਇਹਨੂੰ ਪੜ੍ਹ ਕੇ ਸੁਣਾਵਾਂਗੇ ਅਸੀਂ ਬੇਬੇ ਨੂੰ ਵੀ ਤੇਰੇ ਪੁੱਤ ਤੇਰੀਆਂ ਧੀਆਂ ਸਾਰੇ ਐਂ ਕਹਿੰਦੇ ਨੇ, ਇਹਨੂੰ ਕਹੋ ਬਾਈ ਬਣ ਕੇ ਵੀ ਤੂੰ ਕੰਮ ਤੇ ਨਾ ਜਾਇਆ ਕਰ।
ਹਾਂ, ਸਾਡੀ ਬੇਬੇ ਨੂੰ ਹੌਸਲਾ ਦਿੰਦੇ ਰਹੋ।
ਹਾਂ ਹਾਂ, ਵੀਰ ਬਣ ਕੇ ਤੁਸੀਂ ਇਹਨੂੰ ਕਹੋਗੇ ਬੇਬੇ ਜਾਇਆ ਨਾ ਕਰ ਤੂੰ, ਵੀ ਅਸੀਂ ਤੇਰੇ ਨਾਲ ਆ।
ਹਾਂ, ਸਾਡੀ ਤਾਂ ਨਹੀਂ ਮੰਨਦੀ, ਕੀ ਪਤਾ ਤੁਹਾਡੀ ਕਿਸੇ ਦੀ ਮੰਨ ਲਵੇ।
ਬਸ ਇਹਨੂੰ ਕਮੈਂਟ ਹੀ ਕਰ ਦਿਓ, ਕੀ ਪਤਾ ਛੋਡੀ ਮੰਨ ਲਏ ਸਾਰਿਆਂ ਦੀ ਹੈ ਨਾ। ਕਰ ਦਿਓ ਕਮੈਂਟ ਵੀਰ ਬਣ ਕੇ ਚੰਗਾ ਬੇਬੇ ਨੂੰ।
ਠੀਕ ਹੈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ ਬੇਬੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
<laughs>